ਕਿਉਂਕਿ ਮਾਂ ਪਿਓ ਦਾ ਇਕੱਲਾ ਪੁੱਤ ਸੀਗਾ। ਫਾਦਰ ਸਾਹਿਬ ਦੀ ਇਹਦੀ ਅੱਜ ਤੋਂ ਚਾਰ ਕੁ ਸਾਲ ਪਹਿਲਾਂ ਮੌਤ ਹੋ ਗਈ ਤੇ ਇਹ ਮਾਤਾ ਦਾ ਇੱਕੋ ਸਹਾਰਾ ਸੀ, ਉਹ ਵੀ ਦੁਨੀਆ ਤੋਂ ਚਲੇ ਗਿਆ।
ਮੇਰੀ ਸਾਰੀ ਜ਼ਿੰਦਗੀ ਦੀ ਕਮਾਈ ਆ, ਮੇਰੀ ਸਾਰੀ ਜ਼ਿੰਦਗੀ ਦੀ ਕਮਾਈ ਸੀ।
ਇਸ ਵੇਲੇ ਜਿਹੜਾ ਪਰਿਵਾਰ ਦਾ ਹੌਸਲਾ ਦੇਣ ਨੂੰ ਵੀ ਕੋਈ ਸ਼ਬਦ ਨਹੀਂ ਸਾਨੂੰ ਮਿਲਦਾ ਵੀ ਕਿਹੜੇ ਸ਼ਬਦਾਂ ਦੇ ਨਾਲ ਹੌਸਲਾ ਦਈਏ।
ਕੁਲਵੰਤ ਸਿੰਘ ਸਾਡੇ ਪਿੰਡ ਦਾ ਇਸ ਬੱਚੇ ਦਾ ਡੈਡੀ ਹੈ। ਕੁਲਵੰਤ ਸਿੰਘ ਦਾ ਇਕਲੌਤਾ ਇਹ ਬੇਟਾ, ਮਾਂ ਦਾ ਇਕਲੌਤਾ ਪੁੱਤ ਸੀਗਾ, ਭੈਣ ਦਾ ਇਕੱਲਾ ਭਰਾ ਸੀਗਾ। ਪਰਿਵਾਰ ਕੋਲ ਜਿਹੜਾ ਹੈ ਇਹ- ਇਸ ਸਦਮੇ ਚੋਂ ਨਿਕਲਣ ਲਈ ਹਲੇ ਕਾਫੀ ਟਾਈਮ ਲੱਗੂਗਾ। ਜਿਹੜੀ ਮੌਤ ਹੈ ਬ- ਇੱਥੇ ਸਾਡੇ ਆਪਾਂ ਸਮਝਦੇ ਹਾਂ ਕਿ ਇੱਥੇ ਸਰਕਾਰਾਂ ਦਾ ਕੋਈ ਰੋਲ ਰੁਜ਼ਗਾਰ ਦੇ ਪ੍ਰਤੀ ਕੋਈ ਆਸ਼ਾਵਾਦੀ ਨਹੀਂ ਹੈ। ਜਿਸ ਬੱਚੇ ਨੂੰ ਇੱਥੇ ਕੋਈ ਰੁਜ਼ਗਾਰ ਮੁਹੱਈਆ ਹੋ ਜਾਂਦਾ, ਹੋ ਸਕਦਾ ਇਹ ਵਿਦੇਸ਼ ਨਾ ਜਾਂਦਾ। ਵਿਦੇਸ਼ ਵਿੱਚ ਵੀ ਕੋਈ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਆ ਪੈਦਾ ਹੋਏ ਹੈ, ਜਿਹਦੇ ਵਿੱਚ ਸਾਡੇ ਬੱਚਿਆਂ ਨੂੰ ਉੱਥੇ ਵੀ ਕੋਈ ਸਹੀ ਤਰੀਕੇ ਨਾਲ ਰੁਜ਼ਗਾਰ ਮਿਲਦਾ ਨਹੀਂ ਹੈ। ਉਸ ਦੇ ਵਿੱਚ ਵੀ ਲੱਗਦਾ ਵੀ ਕਾਫੀ ਸਮਾਂ ਬੱਚਾ ਉੱਥੇ ਰੁਜ਼ਗਾਰ ਤੋਂ ਵੀ ਵਾਂਝਾ ਰਿਹਾ ਹੈ ਤੇ ਜਿਹੜੀ ਮੌਤ ਹੈ ਇਹ ਤੇ ਉੱਥੇ ਦੇ ਜਿਹੜੇ ਕਾਰਨ ਮੈਡੀਕਲ ਰਿਪੋਰਟ ਦੇ ਆਧਾਰ ਤੇ ਹੋਊਗਾ। ਪਰ ਜੇ ਸਾਨੂੰ ਇੱਥੇ ਕੋਈ ਰੁਜ਼ਗਾਰ ਅੱਛੇ ਮਿਲਣ, ਸਾਡੇ ਨੌਜਵਾਨ ਜਿਹੜੇ ਹੈ ਉਹ ਵਿਦੇਸ਼ ਵਿੱਚ ਇਸ ਤਰ੍ਹਾਂ ਨਾ ਨਾ ਜਾਣ। ਇਸ ਪ੍ਰਸ਼ਾਸਨ ਸਰਕਾਰ ਤੋਂ ਮੰਗ ਹੈ ਕਿ ਇਹ ਵਿਚਾਰਿਆਂ ਦਾ ਕੋਈ ਰੁਜ਼ਗਾਰ ਦਾ ਹੋਰ ਸਾਧਨ ਨਹੀਂ ਹੈ, ਆਮਦਨ ਦਾ ਵੀ ਕੋਈ ਇਹ ਬੱਚੇ ਤੋਂ ਬਿਨਾਂ ਕੋਈ ਸ- ਜਰੀਆ ਨਹੀਂ ਸੀਗਾ ਕੋਈ। ਇਸ ਨੂੰ ਕੋਈ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜਿਹੜੇ ਇਸ ਤਰ੍ਹਾਂ ਦੀਆਂ ਮੌਤਾਂ ਹੋਣ ਡੀਆਂ ਹੈਗੀਆਂ ਕਾਫੀ ਅ, ਵਿਦੇਸ਼ਾਂ ਦੇ ਵਿੱਚ, ਇੱਕ ਸਰਕਾਰ ਇਸ ਦੇ ਪ੍ਰਤੀ ਕੋਈ ਤਹਿ ਤੱਕ ਜਾ ਕੇ ਕੋਈ ਇਹੋ ਜਿਹਾ ਅ, ਅ, ਨਿਯਮ ਜਿਹੜੇ ਆ ਕੋਈ ਤੈਅ ਕਰਨ ਕਿ ਬੱਚਿਆਂ ਨੂੰ ਕੁਝ ਇੱਥੇ ਰੁਜ਼ਗਾਰ ਮਿਲੇ। ਕੁਝ ਜਿਹੜੀ ਇਸ ਤਰ੍ਹਾਂ ਦੀ ਅਨਸਰਟਨ ਮੌਤ ਹੋ ਜਾਂਦੀ ਹੈ, ਪਰਿਵਾਰ ਦੇ ਵਸੀਲੇ ਲਈ ਜਿਹੜੀ ਆ ਉਸ ਦੀ ਕੋਈ ਪੈਨਸ਼ਨ ਵਗੈਰਾ ਜਿਹੜੀ ਹੈ ਉਹ ਜ਼ਰੂਰ ਕੋਈ ਇਹਨਾਂ ਨੂੰ ਜਿਹੜਾ ਹੈਗਾ ਉਹ ਮਿਲਣੀ ਚਾਹੀਦੀ ਹੈਗੀ ਆ। ਤੋ ਸੋ ਇਹ ਦੁੱਖ ਦੀ ਘੜੀ ਹੈ, ਸਾਰਾ ਨਗਰ, ਸਾਰਾ ਇਲਾਕਾ ਇਸ ਪਰਿਵਾਰ ਦੇ ਨਾਲ ਹੈ।
ਸੋ ਇਹੋ ਕਹਿੰਦੇ ਹੋਏ ਸਾਰਿਆਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਜੋ ਇਹ ਘਟਨਾ ਵਾਪਰੀ ਹੈ, ਇਹਦੀ ਤੇ ਜਿੰਨੀ ਨਿੰਦਿਆ ਕੀਤੀ ਜਾ ਸਕੇ ਥੋੜ੍ਹੀ ਹੈ, ਕਿਉਂਕਿ ਮਾਂ ਪਿਓ ਦਾ ਇਕੱਲਾ ਪੁੱਤ ਸੀਗਾ। ਫਾਦਰ ਸਾਹਿਬ ਦੀ ਇਹਦੀ ਅੱਜ ਤੋਂ ਚਾਰ ਕੁ ਸਾਲ ਪਹਿਲਾਂ ਮੌਤ ਹੋ ਗਈ ਤੇ ਇਹ ਮਾਤਾ ਦਾ ਇੱਕੋ ਸਹਾਰਾ ਸੀ, ਉਹ ਵੀ ਦੁਨੀਆ ਤੋਂ ਚਲੇ ਗਿਆ। ਇਸ ਵੇਲੇ ਜਿਹੜਾ ਪਰਿਵਾਰ ਦਾ ਹੌਸਲਾ ਦੇਣ ਨੂੰ ਵੀ ਕੋਈ ਸ਼ਬਦ ਨਹੀਂ ਸਾਨੂੰ ਮਿਲਦਾ ਵੀ ਕਿਹੜੇ ਸ਼ਬਦਾਂ ਦੇ ਨਾਲ ਹੌਸਲਾ ਦਈਏ, ਕਿਉਂਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਛੋਟਾ ਹੋਵੇ ਤਾਂ ਉਹਨੂੰ ਕਹੋਗੇ ਵੱਡਾ ਹੋ ਜਾਊਗਾ, ਤੇ ਇਹ ਤੇ ਆਖਰੀ ਬੱਚਾ ਸੀ ਇਹਨਾਂ ਦਾ ਜੋ ਇਸ ਸੰਸਾਰ ਤੋਂ ਚਲ ਗਿਆ। ਸੋ ਅੱਜ ਉਹਦਾ ਸੰਸਕਾਰ ਕੀਤਾ। ਸਾਰਾ ਨਗਰ ਜਿਹੜਾ ਹੈ ਬਹੁਤ ਦੁੱਖ ਦੇ ਵਿੱਚ ਡੁੱਬਾ ਹੋਇਆ ਵਾ। ਧੰਨਵਾਦ ਕਰਦੇ ਹਾਂ ਅਸੀਂ ਕੁਲਦੀਪ ਸਿੰਘ ਦਾ, ਧਰਮਵੀਰ ਗਾਂਧੀ ਜੀ ਦਾ, ਸਾਡੇ ਪਿੰਡ ਦੇ ਜਿਹੜੇ ਇਕਬਾਲ ਪੱਡਾ, ਜਿਹੜੇ ਉੱਥੇ ਸਾਡੇ ਇੰਗਲੈਂਡ ਦੇ ਵਿੱਚ ਰਹਿ ਰਹੇ ਆ, ਜਿਨ੍ਹਾਂ ਦੇ ਯਤਨਾਂ ਸਦਕੇ ਇਹ ਸਾਨੂੰ ਜਿਹੜਾ ਵਾ ਦਰਸ਼ਨ ਨਸੀਬ ਹੋਏ ਆ। ਸੋ ਮਹਾਰਾਜ ਦਾ ਭਾਣਾ ਹੈ, ਮੰਨਣਾ ਪੈਣਾ, ਇੱਥੇ ਕੋਈ ਕਿਸੇ ਦਾ ਜ਼ੋਰ ਨਹੀਂ ਚੱਲਦਾ ਹੈ। ਜੋ ਸਤਿਗੁਰ ਨੇ ਕੀਤਾ ਉਹ ਸਵੀਕਾਰ ਕਰਾਂਗੇ। ਵਾਹਿਗੁਰੂ ਜੀ।
ਜਿਹੜੇ ਤੁਹਾਡੇ ਬੱਚੇ ਦੀ ਮੌਤ ਹੋਈ ਹੈ, ਇਹਦੀ ਮੌਤ ਦੇ ਕੀ ਕਾਰਨ ਸਾਹਮਣੇ ਆਏ ਆ?
ਦੇਖੋ ਜੀ, ਇਹ ਤੇ ਜਿਹੜੀ ਮੈਡੀਕਲ ਰਿਪੋਰਟ ਆ ਉਹ ਸਪਸ਼ਟ ਕਰ ਸਕਦੀ ਆ। ਹੁਣ ਮੈਂ ਐਵੇਂ ਆਪਣੇ ਵੱਲੋਂ ਕਹੀ ਜਾਂ ਵੀ ਇਸ ਤਰ੍ਹਾਂ ਵਾ, ਉਸ ਤਰ੍ਹਾਂ ਵਾ, ਇਹ ਸਸਪੈਂਸ ਵਿੱਚ ਗੱਲ ਹਜੇ ਆ। ਉਹ ਉਸ ਗੌਰਮੈਂਟ ਨੂੰ ਪਤਾ ਹੋਊ ਮੈਡੀਕਲ।
ਉੱਥੇ ਉੱਥੇ ਤੁਹਾਡਾ ਕੋਈ ਰਿਸ਼ਤੇ ਹੈ ਹੈ ਜਿਹੜਾ ਉੱਥੇ ਕਾਨੂੰਨੀ ਕਾਰਵਾਈ ਕੋਈ ਕਰ ਰਿਹਾ?
ਹਾਂ, ਹੈਗੇ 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 ਕਰਨਗੇ ਕਾਰਵਾਈ, ਪਰ ਪੂਰੀ ਉਹਦਾ ਇਨਕੁਆਇਰੀ ਹੋਊਗੀ, ਪੂਰਾ ਉਹਦੇ ਵਿੱਚ ਪੜਤਾਲ ਕਰਕੇ ਜਿਹੜੀ ਸੱਚ ਸਾਹਮਣੇ ਲਿਆਂਦਾ ਜਾਊਗਾ।
ਓਕੇ। ਕੀ ਮੰਗ ਕਰਦੇ ਆ?
ਮੰਗ ਇਹ ਹੈ ਵੀ ਇਹਦੀ ਜਿਹੜੀ ਡੈਥ ਹੋਈ ਹੈ, ਸੱਚ ਸਾਹਮਣੇ ਆਉਣਾ ਚਾਹੀਦਾ।
ਕਾਰਨ ਸਾਹਮਣੇ ਆਉਣੇ ਚਾਹੀਦੇ।
ਹਾਂਜੀ, ਕਾਰਨ ਕਿਉਂ ਕਿਉਂ ਮੌਤ ਹੋਈ ਆ, ਕਿੱਦਾਂ ਹੋਈ ਆ, ਕਿਵੇਂ ਹੋਈ ਆ, ਉਹ ਸਾਰਾ ਆਉਣਾ ਚਾਹੀਦਾ ਸਾਹਮਣੇ, ਕਿਉਂਕਿ ਮਾਤਾ ਨੂੰ ਤਾਂ ਹੌਸਲਾ ਤਸੱਲੀ ਤਾਂ ਹੀ ਹੋਣੀ ਆ ਨਾ ਵੀ ਮੇਰਾ ਪੁੱਤ ਕਿਵੇਂ ਗਿਆ ਇਸ ਜਹਾਨ ਦੇ ਉੱਤੋਂ।
ਠੀਕ। ਜੀ ਜੀ ਜੀ।
ਇਸ ਕਰਕੇ ਉਹਦਾ ਪੜਤਾਲ ਹੋਣੀ ਚਾਹੀਦੀ ਹੈ। ਹਾਂਜੀ, ਬਾਕੀ ਠੀਕ ਹੈ, ਸਾਰਿਆਂ ਨੂੰ ਦੁੱਖ ਹੈ ਇਸ ਗੱਲ ਦਾ। ਵਾਹਿਗੁਰੂ ਜੀ ਕਾ ਖਾਲਸਾ।